ਅਜਨਾਲਾ ਸਾਨੂੰ ਕਿਹਾ ਵੀ ਉੱਥੇ ਭੇਜੋ ਜਿਹੜੇ ਮਾਝੇ ਵਿੱਚ।
ਕਣਕ ਦਾ ਬੀਜ ਵੀ ਜਿਹੜਾ ਸੀ ਗੱਲ ਕੀਤੀ ਸੀ ਸ਼੍ਰੋਮਣੀ ਅਕਾਲੀ ਦਲ ਨੇ।
ਉਹ ਪ੍ਰਧਾਨ ਜੀ ਦਾ ਜੋ, ਕਿਉਂਕਿ ਜਿਹੜਾ ਟਾਈਮ ਹੁਣ ਚਾਰੇ ਦਾ ਹੈ, ਹੁਣ ਅਸੀਂ ਕਣਕ ਇਕੱਠੀ ਕਰਕੇ ਉਸ ਨੂੰ ਬੀਜ ਯੋਗ ਬਣਾ ਕੇ, ਉਹ ਜਿਹੜਾ ਇਹਨਾਂ ਨੇ ਕਿਹਾ ਵੀ ਆਪਦੀ ਚੱਕ ਕੇ ਤੁਸੀਂ ਵੇਚ ਸਕਦੇ ਹੋ, ਉਹਦੇ 'ਚ ਮਿੱਟੀ ਹੈ, ਸਿਲਟ ਹੈ, ਇਸ ਕਰਕੇ ਉਹ ਵੇਚਣ ਵਾਲੀ ਉਹ ਹੈ ਨਹੀਂ ਗੀ।
ਉਹਨਾਂ ਦੀ ਮੰਗ ਮੁਤਾਬਕ ਜੋ ਇੱਛਾ ਸੀ, ਉਹਦੇ ਮੁਤਾਬਕ ਇਹ ਜੋ ਰਾਹਤ ਸਮੱਗਰੀ ਹੈ, ਉਹ ਭੇਜੀ ਜਾ ਰਹੀ ਹੈ। ਉਹਨਾਂ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ ਦਾ ਰੀਅਲ ਨਿਊਜ਼ ਪੰਜਾਬ। ਅੱਜ ਸ਼੍ਰੀ ਮੁਕਤਸਰ ਸਾਹਿਬ ਤੋਂ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਹੜ੍ਹ ਰਾਹਤ ਸੇਵਾ ਜਿਹੜੀ ਆ ਉਹ ਭੇਜੀ ਜਾ ਰਹੀ ਹੈ। 100 ਟਰੱਕ ਜਿਹੜਾ ਹੈਗਾ ਇੱਥੋਂ ਜਿਹੜਾ ਹੈ ਉਹ ਪਸ਼ੂਆਂ ਲਈ ਹਰੇ ਚਾਰੇ ਦਾ ਭੇਜਿਆ ਜਾ ਰਿਹਾ ਹੈ। ਤੇ ਮੈਂ ਇੱਕ ਵਾਰੀ ਤਸਵੀਰਾਂ ਤੁਹਾਨੂੰ ਦਿਖਾ ਦਿਆਂ ਕਿ ਜਿਹੜਾ ਹੈ ਉਹ ਸ਼੍ਰੀ ਮੁਕਤਸਰ ਸਾਹਿਬ ਕੋਟਕਪੂਰਾ ਮਾਰਗ ਤੇ ਪਿੰਡ ਵੜਿੰਗ ਦੇ ਦਾਣਾ ਮੰਡੀ ਦੇ ਵਿੱਚ ਜਿਹੜਾ ਅੱਜ ਇੱਥੇ ਇੱਕ ਸਮਾਗਮ ਰੱਖਿਆ ਗਿਆ। ਇੱਥੋਂ ਜਿਹੜੀਆਂ ਹੈਗੀਆਂ ਉਹ ਟਰੱਕ ਤੋਰੇ ਜਾਣੇ ਨੇ ਪਸ਼ੂਆਂ ਦੇ ਚਾਰੇ ਲਈ। ਜਿਵੇਂ ਕਿ ਪਿਛਲੇ ਦਿਨੀਂ ਜਿਹੜਾ ਸੀ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਹੋਏ ਸੀ, ਤਾਂ ਹੜ੍ਹਾਂ ਦੇ ਕਾਰਨ ਜਿਹੜਾ ਹੈ ਬੜਾ ਕੁਝ ਜਿਹੜਾ ਸੀ ਕਈ 12 ਜ਼ਿਲ੍ਹਿਆਂ ਨੂੰ ਜਿਹੜਾ ਸੀ ਹੜ੍ਹਾਂ ਨੇ ਜਿਹੜਾ ਪ੍ਰਭਾਵਿਤ ਕੀਤਾ ਹੋਇਆ ਸੀ। ਤਾਂ ਮੈਂ ਤਸਵੀਰਾਂ ਵਿਖਾਵਾਂ ਤੁਹਾਨੂੰ ਕਿ ਜਿਹੜਾ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਜ਼ਿਲ੍ਹਾ ਪ੍ਰਧਾਨ ਰੋਜੀ ਬਰਕੰਦੀ ਜੀ ਅਤੇ ਹੋਰ ਸਮੁੱਚੇ ਲੀਡਰਸ਼ਿਪ ਤੇ ਵਰਕਰ ਜਿਹੜੇ ਹੈਗੇ ਆ ਉਹ ਇਕੱਠੇ ਹੋਣੇ ਨੇ। ਥੋੜ੍ਹੀ ਦੇਰ ਵਿੱਚ ਹੀ ਜਿਹੜਾ ਹੈਗਾ ਇੱਥੇ ਜਿਹੜਾ ਉਹ ਸੁਖਬੀਰ ਬਾਦਲ ਜੀ ਪਹੁੰਚ ਰਹੇ ਨੇ ਤੇ ਉਹਨਾਂ ਟਰੱਕਾਂ ਨੂੰ ਜਿਹੜਾ ਹੈਗਾ ਉਹ ਹਰੀ ਝੰਡੀ ਦੇ ਕੇ ਜਿਹੜਾ ਇੱਥੋਂ ਰਵਾਨਾ ਕੀਤਾ ਜਾਣਾ ਹੈ। ਦੱਸ ਦਈਏ ਕਿ ਹੜ੍ਹ ਆਉਣ ਦੇ ਨਾਲ ਜਿਨ੍ਹਾਂ ਥਾਵਾਂ ਦੇ ਉੱਤੇ ਜਿਹੜਾ ਸੀਗਾ ਉਹ ਜ਼ਿਆਦਾ ਹੜ੍ਹ ਆਏ ਸੀ, ਤਾਂ ਪਹਿਲਾਂ ਵੀ ਜਿਹੜਾ ਅਕਾਲੀ ਦਲ ਲਗਾਤਾਰ ਜਿਹੜਾ ਇੱਥੋਂ ਉਹ ਹੜ੍ਹ ਰਾਹਤ ਸੇਵਾ ਜਿਹੜੀ ਭੇਜਦਾ ਰਿਹਾ। ਤਾਂ ਹੜ੍ਹ ਰਾਹਤ ਸੇਵਾ ਦੇ ਵਿੱਚ ਜਿਸ ਤਰ੍ਹਾਂ ਅਕਾਲੀ ਦਲ ਨੇ ਜਿਹੜਾ ਹੈਗਾ ਐਲਾਨ ਕੀਤਾ ਸੀ ਕਿ ਜਿਹੜਾ 1 ਲੱਖ ਪਰਿਵਾਰ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ, ਉਹਨਾਂ ਨੂੰ ਕਣਕ ਦਾ ਬੀਜ ਵੀ ਦਿੱਤਾ ਜਾਊਗਾ ਤੇ ਹੋਰ ਜਿਹੜੀਆਂ ਰਾਹਤ ਸਮੱਗਰੀ ਵੀ ਪਹਿਲਾਂ ਭੇਜੀ ਜਾ ਚੁੱਕੀ ਹੈ। ਤਾਂ ਅੱਜ ਜਿਹੜਾ ਹੈਗਾ ਸ਼੍ਰੀ ਮੁਕਤਸਰ ਸਾਹਿਬ ਤੋਂ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਜਿਹੜਾ ਹੈਗਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਇੱਥੋਂ ਜਿਹੜਾ ਹਰੇ ਚਾਰੇ ਦੇ ਜਿਹੜੇ ਹੈਗੇ ਆ ਉਹ ਟਰੱਕ ਭੇਜੇ ਜਾਣੇ ਨੇ। ਤੇ ਮੈਂ ਤਸਵੀਰਾਂ ਵਿਖਾ ਦਿਆਂ ਤੁਹਾਨੂੰ ਕਿ ਜਿਹੜਾ ਹੈ ਸ਼੍ਰੀ ਮੁਕਤਸਰ ਸਾਹਿਬ ਤੋਂ ਕੋਟਕਪੂਰਾ ਮਾਰਗ ਦੇ ਉੱਤੇ ਪਿੰਡ ਵੜਿੰਗ ਦੇ ਕੋਲ ਜਿਹੜਾ ਹੈਗਾ ਉਹ ਰਾਹਤ ਸੇਵਾ ਜਿਹੜੀ ਹੈ ਉਹ ਭੇਜੀ ਜਾਣੀ ਹੈ। ਤਾਂ ਵਰਕਰਾਂ ਦਾ ਇਕੱਠ ਵੀ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ ਕਿ ਜਿਹੜੇ ਵਰਕਰ ਇੱਥੇ ਆ ਉਹ ਵੱਡੀ ਗਿਣਤੀ ਵਿੱਚ ਮੌਜੂਦ ਆ। ਥੋੜ੍ਹੀ ਦੇਰ ਦੇ ਵਿੱਚ ਹੀ ਜਿਹੜਾ ਹੈਗਾ ਉਹ ਇੱਥੇ ਜਿਹੜਾ ਸੁਖਬੀਰ ਸਿੰਘ ਬਾਦਲ ਇਹਨਾਂ ਜਿਹੜਾ ਟਰੱਕਾਂ ਨੂੰ ਜਿਹੜਾ ਹਰੀ ਝੰਡੀ ਦੇਣਗੇ। ਤਾਂ ਸਾਡੇ ਨਾਲ ਜਿਹੜੇ ਪੱਪੀ ਜੀ ਨੇ, ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਹੈਗਾ ਹਰਾ ਚਾਰਾ ਜਿਹੜਾ ਭੇਜ ਰਿਹਾ ਤੁਸੀਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪ੍ਰਧਾਨ ਜੀ ਨੇ ਡਿਊਟੀ ਲਾਈ ਸੀਗੀ, ਕਿਉਂਕਿ ਉਹਨਾਂ ਨੇ 500 ਟਰੱਕ ਕਿਹਾ ਸੀਗਾ ਜੀ, ਤੇ 100 ਟਰੱਕ ਦੀ ਇੱਥੇ ਜ਼ਿੰਮੇਵਾਰੀ ਲਾਈ ਸੀ, ਜਿਹਦੇ ਚੋਂ ਅੱਜ 65 ਤੋਂ 70 ਟਰੱਕ ਅੱਜ ਹੀ ਭੇਜੇ ਜਾਣਗੇ, ਆ ਕੇ ਪ੍ਰਧਾਨ ਜੀ ਆ ਕੇ ਹਰੀ ਝੰਡੀ ਦੇਣਗੇ, ਤੇ ਜਿਹੜੇ ਬਾਕੀ 30 ਟਰੱਕ ਹੈ ਉਹ 2-3 ਦਿਨਾਂ ਦੇ ਵਿੱਚ ਅਸੀਂ ਉੱਥੇ ਰਵਾਨਾ, ਅਜਨਾਲਾ ਸਾਨੂੰ ਕਿਹਾ ਵੀ ਉੱਥੇ ਭੇਜੋ ਜਿਹੜੇ ਮਾਝੇ ਵਿੱਚ।
ਕਣਕ ਦਾ ਬੀਜ ਵੀ ਜਿਹੜਾ ਸੀ ਗੱਲ ਕੀਤੀ ਸੀ ਸ਼੍ਰੋਮਣੀ ਅਕਾਲੀ ਦਲ ਨੇ।
ਉਹ ਪ੍ਰਧਾਨ ਜੀ ਦਾ ਜੋ, ਕਿਉਂਕਿ ਜਿਹੜਾ ਟਾਈਮ ਹੁਣ ਚਾਰੇ ਦਾ ਹੈ, ਹੁਣ ਅਸੀਂ ਕਣਕ ਇਕੱਠੀ ਕਰਕੇ ਉਸ ਨੂੰ ਬੀਜ ਯੋਗ ਬਣਾ ਕੇ ਕਣਕ ਵੀ ਦੇਵਾਂਗੇ, ਨਾਲ ਰੇਹ ਵੀ ਦੇਵਾਂਗੇ ਤੇ ਆਪਦੇ ਟਰੈਕਟਰ ਟਰਾਲੀਆਂ ਲਿਜਾ ਕੇ ਉੱਥੇ ਬੀਜ ਕੇ ਵੀ ਆਵਾਂਗੇ, ਕਿਉਂਕਿ ਤੁਸੀਂ ਹਾਲਾਤ ਜਾ ਕੇ ਵੇਖੇ ਨਹੀਂ ਹੋਣੇ, ਬਹੁਤ ਮਾੜੇ ਹਾਲਾਤ ਆ। ਉਹਨਾਂ ਕੋਲੇ ਤਾਂ ਬੀਜ ਕੀ, ਕਣਕ ਖਾਣ ਨੂੰ ਵੀ ਹੈ ਨਹੀਂ, ਤੇ ਜਿਹੜੇ ਗਰੀਬ ਪਰਿਵਾਰ ਹੈ ਉਹਨਾਂ ਨੂੰ ਘਰ ਵਿੱਚ ਕਣਕ ਦੇ ਕੇ ਆਵਾਂਗੇ, ਕਿਉਂਕਿ ਜ਼ਮੀਨ ਯੋਗ ਤਾਂ ਉਹਨਾਂ ਕੋਲ ਹੈ ਨਹੀਂ ਗੀ ਵਾਹੀ ਵਾਲੀ, ਵੀ ਉਹ ਆਪਦੇ ਘਰ ਦਾ ਗੁਜ਼ਾਰਾ ਜਿਹੜਾ ਰੋਟੀ ਪਾਣੀ ਖਾ ਸਕਣ।
ਜਿਨ੍ਹਾਂ ਜਿਨ੍ਹਾਂ ਖੇਤਰਾਂ ਵਿੱਚ, ਜਿਨ੍ਹਾਂ ਜ਼ਿਲ੍ਹਿਆਂ ਵਿੱਚ ਹੜ੍ਹ ਜਿਹੜੇ ਆਏ ਹੋਏ ਨੇ, ਕਾਫੀ ਜਿਹੜੀ ਹੈ ਸਿਲਟ ਜਿਹੜੀ ਮਿੱਟੀ ਕਾਫੀ ਜਿਹੜੀ 5-5 ਫੁੱਟ ਤੱਕ ਭਰ ਚੁੱਕੀ ਹੈ। ਸਰਕਾਰ ਨੇ ਵੀ ਜਿਹੜਾ ਸੀਗਾ ਕਿਹਾ ਸੀ ਕਿ ਵੀ ਤੁਸੀਂ ਆਪਦੀ ਮਿੱਟੀ ਚੱਕ ਸਕਦੇ ਹੋ ਤਾਂ ਕਿ ਜਿਹੜੀ ਜ਼ਮੀਨ ਵਾਹੀਯੋਗ ਬਣ ਸਕੇ। ਅਕਾਲੀ ਦਲ ਉਹਦੇ ਵਿੱਚ ਕੀ ਕੰਮ ਕਰ ਰਿਹਾ?
ਬਾਈ ਜੀ, ਉਸ 'ਚ ਨਾ ਜਿਹੜੇ ਸਰਕਾਰ ਨੇ ਕਿਹਾ ਹੈ, ਉਹ ਰੇਤਾ ਨਹੀਂਗਾ, ਕਿਉਂਕਿ ਉਹ ਜਿਹੜਾ ਇਹਨਾਂ ਨੇ ਕਿਹਾ ਵੀ ਆਪਦੀ ਚੱਕ ਕੇ ਤੁਸੀਂ ਵੇਚ ਸਕਦੇ ਹੋ, ਉਹਦੇ 'ਚ ਮਿੱਟੀ ਹੈ, ਸਿਲਟ ਹੈ, ਇਸ ਕਰਕੇ ਉਹ ਵੇਚਣ ਵਾਲੀ ਉਹ ਹੈ ਨਹੀਂ ਗੀ। ਪਰ ਉਹ ਜੋ ਸੁਖਬੀਰ ਜੀ ਦਾ ਹੁਕਮ ਸੀਗਾ ਵੀ ਆਪਦੇ ਟਰੈਕਟਰ ਲਿਜਾ ਕੇ ਪਾਈਪਲਾਈਨਾਂ ਲਾ ਕੇ ਡੀਜ਼ਲ ਦੇ ਰਹੇ ਹੈ, ਉਹ ਮਿੱਟੀ ਵੀ ਚੱਕਾਂਗੇ, ਫੇਰ ਹੀ ਵਾਹਣ ਜੇ ਕਣਕ ਬੀਜੀ ਜਾਊਗੀ, ਉਵੇਂ ਵੈਸੇ ਤਾਂ ਕਣਕ ਬੀਜੀ ਨਹੀਂ ਜਾਣੀ ਉਸ ਵਿੱਚ।
ਧੰਨਵਾਦ ਜੀ। ਸਾਡੇ ਨਾਲ ਜਿਹੜਾ ਇਹ ਬਿੰਦਰ ਗੋਨਿਆਣਾ ਜੀ ਨਿੱਜੀ ਸਹਾਇਕ ਨੇ ਜ਼ਿਲ੍ਹਾ ਪ੍ਰਧਾਨ ਤੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਜੀ, ਅੱਜ ਜਿਹੜਾ ਹੈਗਾ ਉਹ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ?
ਇਹ ਜੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਹੜ੍ਹ ਪੀੜਤ ਏਰੀਏ 'ਚ ਗਏ ਸੀ, ਉਹਨਾਂ ਦੇ ਨਾਲ ਪਰਸਨਲੀ ਤੌਰ ਤੇ ਲੋਕਾਂ ਨੂੰ ਮਿਲੇ, ਉਹਨਾਂ ਦੀ ਉਦੋਂ ਹਾਲਤ ਦੇਖੀ, ਉਹਨਾਂ ਨੇ ਉਹਨਾਂ ਤੋਂ ਪੁੱਛਿਆ ਬੈਕ। ਉਸ ਤੋਂ ਬਾਅਦ ਚ ਕੋਰ ਕਮੇਟੀ ਦੀ ਇੱਕ ਮੀਟਿੰਗ ਹੋਈ, ਉਸ ਵਿੱਚ ਇੱਕ ਕਮੇਟੀ ਬਣਾਈ ਗਈ ਜੋ ਹਲਕੇ ਵਾਈਜ਼ ਕਮੇਟੀ ਬਣਾ ਕੇ ਉਹ ਹਲਕੇ ਵਾਈਜ਼ ਜੋ ਉੱਧਰਲੇ ਹਲਕੇ ਆ ਉਹਨਾਂ ਵਾਸਤੇ ਜਾ ਕੇ ਉਹ ਦੌਰਾ ਕਰਨਗੇ ਤੇ ਉੱਥੋਂ ਦੇ ਲੋਕਾਂ ਨਾਲ ਮਿਲ ਕੇ ਡਿਮਾਂਡ ਜੋ ਵੀ ਉਹਨਾਂ ਦੇ ਵੱਲੋਂ ਉਹਨਾਂ ਦੀ ਮੰਗ ਮੁਤਾਬਕ ਜੋ ਇੱਛਾ ਸੀ ਉਹਦੇ ਮੁਤਾਬਕ ਇਹ ਜੋ ਰਾਹਤ ਸਮੱਗਰੀ ਹੈ ਉਹ ਭੇਜੀ ਜਾ ਰਹੀ ਹੈ। ਉਹਨਾਂ ਦੀ ਜੋ ਡਿਮਾਂਡਾਂ ਆ ਰਹੀਆਂ, ਜੋ ਆਪਣੇ ਮੁੱਖ ਦਫ਼ਤਰ ਜਿਹੜਾ ਜਲੰਧਰ ਵਿੱਚ ਬਣਾਇਆ ਗਿਆ ਸੀ, ਜੋ ਸਾਰੇ ਪੰਜਾਬ ਵਿੱਚੋਂ ਉੱਥੇ ਡਿਮਾਂਡ ਜਾਂਦੀ ਹੈ, ਉਹਦੇ ਮੁਤਾਬਕ ਹੀ ਜਿਹੜੇ ਜਿਹੜੇ ਹਲਕਿਆਂ 'ਚ ਲੋੜ ਹੁੰਦੀ ਹੈ ਉਹਦੇ ਜਿਹੜੀ ਅੱਜ ਦੂਜੀ ਕਿਸ਼ਤ ਇੱਕ ਪਹਿਲਾਂ ਉੱਥੋਂ ਚਮਕੌਰ ਸਾਹਿਬ ਤੋਂ ਉਹਨਾਂ ਨੇ ਭੇਜੀ ਹੈ, ਦੂਜੀ ਕਿਸ਼ਤ ਅੱਜ 100 ਟਰੱਕ ਦੀ ਅੱਜ ਇੱਥੋਂ ਜਾ ਰਹੀ ਹੈ। 500 ਟਰੱਕ ਦੀ ਉਹ ਜਿਹੜਾ ਹਰਾ, ਜਿਹਨੂੰ ਚਾਰਾ ਕਹਿੰਦੇ ਆਪਾਂ, ਇਹ ਪਸ਼ੂਆਂ ਵਾਸਤੇ ਇਹ ਅੱਜ ਇਹਨਾਂ ਨੂੰ ਭੇਜਣਾ ਹੈ। ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵਾਅਦਾ ਕੀਤਾ ਸੀਗਾ, ਉਹਦੇ ਮੁਤਾਬਕ ਅੱਜ ਦੂਜੀ ਕਿਸ਼ਤ ਭੇਜੀ ਹੈ।
ਸਰਟੀਫਾਈਡ ਬੀਜ ਲਵਾਂਗੇ, ਬਿੱਲ ਹੋਣਗੇ ਬਕਾਇਦਾ, ਉਹ ਅਸੀਂ ਬੀਜ ਲਿਖ ਦੇ ਦਾਂਗੇ। ਦੂਸਰਾ, ਅਸੀਂ ਤਕਰੀਬਨ 30-30, 35-35 ਕਿਲੋ ਦੇ ਗੱਟੇ ਬਣਾ ਕੇ ਜਿਹੜੇ ਅਸੀਂ ਨਗਰ 'ਚ ਜਾਵਾਂਗੇ, ਉੱਥੇ ਜਿਹੜੇ ਸਾਡੇ ਗਰੀਬ ਪਰਿਵਾਰ ਹੋਣਗੇ, ਜਿਹੜੀ ਉਹਨਾਂ ਨੂੰ ਲੋੜ ਹੋਊਗੀ, ਉਹਨਾਂ ਦੇ ਘਰਾਂ ਦੇ ਵਿੱਚ ਵੀ ਅਸੀਂ ਕਣਕ ਪਹੁੰਚਾਵਾਂਗੇ। ਉਦੋਂ ਬਾਅਦ ਜਿੱਥੇ ਸਿਲਟ ਜੰਮੀ ਆ, ਉਹ ਸਿਲਟ ਦੀ ਸਾਰੀ ਸਫਾਈ ਕਰਕੇ, ਸਾਰੇ ਟਰੈਕਟਰ ਲੈ ਕੇ, ਸਾਰਾ ਕਿਰਾਏ ਲੈ ਕੇ, ਕੰਪਿਊਟਰ ਕਿਰਾਏ ਲੈ ਕੇ, ਸਾਰੀ ਕਣਕ ਦੀ ਬਿਜਾਨ ਤੱਕ ਜੋ ਜ਼ਿੰਮੇਵਾਰੀ ਅਕਾਲੀ ਦਲ ਦੀ ਹੋਊਗੀ, ਉਹ ਜ਼ਿੰਮੇਵਾਰੀ ਪ੍ਰਧਾਨ ਸਾਹਿਬ ਦੀ ਰਹਿਨੁਮਾਈ ਹੇਠਾਂ ਪੂਰੀ ਕੀਤੀ ਜਾਊਗੀ।
ਲਗਾਤਾਰ ਜਿਹੜਾ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਾਂ, ਇੱਕ ਵਾਰੀ ਤਸਵੀਰਾਂ ਤੁਹਾਨੂੰ ਵਿਖਾ ਦਈਏ ਕਿ ਜਿਹੜਾ ਅਕਾਲੀ ਦਲ ਵੱਲੋਂ ਜਿਹੜਾ ਹੈ ਲਗਾਤਾਰ ਇੱਥੋਂ ਹੜ੍ਹ ਰਾਹਤ ਕਾਰਜਾਂ ਵਿੱਚ ਜੁਟੇ ਸਨ। ਪਹਿਲਾਂ ਵੀ ਜਿਹੜੇ ਅਸੀਂ ਟਰੱਕ ਕੁਝ ਭੇਜੇ ਗਏ, ਦੂਜੀ ਖੇਪ ਜਿਹੜੀ ਅੱਜ ਟਰੱਕਾਂ ਦੀ ਜਿਹੜੀ ਆ ਉਹ ਭੇਜੀ ਜਾਣੀ ਹੈ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੋਂ। ਤਾਂ ਸਾਡੇ ਨਾਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸੀਗੇ ਜ਼ਿਲ੍ਹਾ ਮੁਕਤਸਰ ਦੇ ਪ੍ਰਧਾਨ ਰੋਜੀ ਬਰਕੰਦੀ ਜੁੜੇ ਸੀ। ਤਸਵੀਰਾਂ ਇੱਕ ਵਾਰੀ ਦਿਖਾ ਦਿਆਂ ਕਿ ਜਿਹੜਾ ਅੱਜ ਟਰੱਕ ਜਿਹੜੇ ਆ ਇੱਥੋਂ ਰਵਾਨਾ ਕੀਤੇ ਜਾਣਗੇ। ਤਾਂ ਆਉਣ ਵਾਲੇ ਦਿਨਾਂ ਵਿੱਚ ਕਣਕ ਦੀ ਗੱਲ ਕੀਤੀ, ਬਿਜਾਈ ਵੀ ਜਿਹੜੀ ਹੋਣੀ ਹੈ, ਕਿਸਾਨਾਂ ਲਈ ਜਿਹੜਾ ਕਣਕ ਦਾ ਬੀਜ ਵੀ ਦਿੱਤਾ ਜਾਣਾ ਹੈ। ਜਿਹੜਾ ਹੜ੍ਹ ਰਾਹਤ ਸੇਵਾ ਜਿਹੜੀ ਭੇਜੀ ਜਾ ਰਹੀ ਹੈ, ਤਾਂ ਦੂਜੀ ਕਿਸ਼ਤ ਕਹਿੰਦੇ ਵੀ ਜਿਹੜੀ ਅੱਜ ਭੇਜੀ ਜਾਣੀ ਹੈ, ਉਹ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਜਿਹੜੀ ਅੱਜ 100 ਦੇ ਕਰੀਬ ਟਰੱਕ ਜਿਹੜਾ ਹੈਗਾ ਉਹ ਭੇਜਿਆ ਜਾਣਾ ਪਸ਼ੂਆਂ ਦੇ ਚਾਰੇ ਲਈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜਾ ਹੈਗਾ ਉਹਨਾਂ ਕਿਸਾਨਾਂ ਦੀ ਹੈਲਪ ਕੀਤੀ ਜਾਵੇਗੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਸਿਲਟ ਜੰਮ ਗਈ, ਉਹਨਾਂ ਨੂੰ ਵਾਹੀਯੋਗ ਜ਼ਮੀਨ ਬਣਾ ਕੇ ਦੇਣੀ। ਆਪਣੇ ਪੱਧਰ ਤੇ ਜਿਹੜਾ ਹੈ ਅਕਾਲੀ ਦਲ ਟਰੈਕਟਰ ਭੇਜ ਕੇ ਔਰ ਉਹਨਾਂ ਦੀ ਜ਼ਮੀਨ ਦੇ ਵਿੱਚੋਂ ਸਿਲਟ ਚੱਕ ਕੇ ਔਰ ਉਹਨਾਂ ਨੂੰ ਕਣਕ ਦਾ ਬੀਜ ਦੇ ਕੇ ਔਰ ਉਹਨਾਂ ਦੀ ਕਣਕ ਵੀ ਬੀਜੀ ਜਾਵੇਗੀ। ਤਾਂ ਲਗਾਤਾਰ ਜਿਹੜੀ ਹੈਗੀ ਅਕਾਲੀ ਦਲ ਵੱਲੋਂ ਜਿਹੜਾ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ, ਪਹਿਲਾਂ ਵੀ ਕਰਦੇ ਆ ਰਹੇ ਹਾਂ। ਤਾਂ ਇੱਕ ਵਾਰੀ ਮੈਂ ਤਸਵੀਰਾਂ ਵਿਖਾ ਦਿਆਂ ਕਿ ਜਿਹੜਾ ਅੱਜ ਜਿਹੜਾ ਇਸ ਸਮਾਗਮ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਜਿਹੜੇ ਆ ਉਹ ਇੱਥੇ ਪਹੁੰਚਣਗੇ ਤੇ ਇਹਨਾਂ ਟਰੱਕਾਂ ਨੂੰ ਜਿਹੜਾ ਹੈ ਹਰੀ ਝੰਡੀ ਦੇ ਕੇ ਜਿਹੜਾ ਉਹ ਰਵਾਨਾ ਕਰਨਗੇ। ਜਿਵੇਂ ਇੱਥੇ ਜਿਹੜੇ ਕਾਫੀ ਵੱਡੀ ਗਿਣਤੀ 'ਚ ਟਰੱਕ ਜਿਹੜੇ ਇਕੱਠੇ ਹੋਏ ਨੇ, ਤਾਂ ਸੁਖਬੀਰ ਸਿੰਘ ਬਾਦਲ ਇੱਥੋਂ ਜਿਹੜਾ ਹੈਗਾ ਉਹ ਹਰੀ ਝੰਡੀ ਦੇ ਕੇ ਥੋੜੀ ਦੇਰ ਦੇ ਵਿੱਚ ਜਿਹੜਾ ਇੱਥੇ ਆ ਕੇ ਜਿਹੜਾ ਉਹ ਰਾਹਤ ਸਮੱਗਰੀ ਨੂੰ ਜਿਹੜਾ ਹੈਗਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਹੈਗੇ ਨੇ ਸੁਖਬੀਰ ਸਿੰਘ ਬਾਦਲ ਇੱਥੋਂ ਜਿਹੜਾ ਹੈ ਉਹ ਟਰੱਕਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕਰਨਗੇ। ਸ਼੍ਰੀ ਮੁਕਤਸਰ ਸਾਹਿਬ ਤੋਂ ਭਜਨ ਸਿੰਘ ਸਮਾਗ।